ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਵਿਸ਼ਾਲ ਧਰਨਾ ਕਿਸ ਵਾਸਤੇ ਲਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਜਿਸ ਤਰ੍ਹਾਂ 47 ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਵਾ, ਉਹਨਾਂ ਨੇ ਲੋਕਾਂ ਨੂੰ ਕੁੱਟਿਆ ਤੇ ਲੁੱਟਿਆ ਵਾ। ਇਸੇ ਤਹਿਤ ਹੀ ਜਿਹੜਾ 1948 ਦਾ ਕਾਨੂੰਨ ਸੀ, ਨੋ ਲਾਸ ਤੇ ਨੋ ਪ੍ਰੋਫਿਟ, ਉਸ ਕਾਨੂੰਨ ਨੂੰ 90 ਤੇ 91 ਦੀਆਂ ਜਿਹੜੀਆਂ ਨੀਤੀਆਂ ਬਣੀਆਂ ਕਾਰਪੋਰੇਟ ਦੀਆਂ, ਉਹਨਾਂ ਨੀਤੀਆਂ ਦੇ ਚੱਲਦਿਆਂ 2003 ਦੇ ਵਿੱਚ ਬਿਜਲੀ ਦਾ ਨਿੱਜੀਕਰਨ ਕੀਤਾ ਗਿਆ। ਉਸ ਤੋਂ ਬਾਅਦ 15 ਅਪ੍ਰੈਲ ਤੇ 2010 ਦੇ ਵਿੱਚ ਪਾਵਰਕੌਮ ਤੇ ਟਰਸਕੋ ਨਾਂ ਦੀਆਂ ਦੋ ਕੰਪਨੀਆਂ ਬਣਾ ਕੇ ਤੇ ਜਿਹੜਾ ਬਿਜਲੀ ਦਾ ਅਦਾਰਾ ਸੀਗਾ, ਉਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਦੇ ਦਿੱਤਾ ਗਿਆ, ਉਹ ਅਡਾਨੀ ਗਰੁੱਪ ਨੂੰ ਦੇ ਦਿੱਤਾ ਗਿਆ। ਇਸ ਤਰ੍ਹਾਂ ਜਿਹੜਾ ਬਿਜਲੀ ਬੋਰਡ ਸੀਗਾ, ਉਹਦਾ ਭੋਗ ਪਾ ਕੇ ਤੇ ਜਿੱਥੇ ਸਾਡਾ 1,20,000 ਮੁਲਾਜ਼ਮ ਸੀ, ਉਹ 85,000 ਮੁਲਾਜ਼ਮ ਦੀ ਛੁੱਟੀ ਕਰਾ ਦਿੱਤੀ ਗਈ। ਫਿਰ ਬਿੱਲ ਆਇਆ 2020, ਉਸ ਤੋਂ ਬਾਅਦ 2023, ਹੁਣ ਜਿਹੜਾ ਬਿੱਲ ਆ 2025, ਫਿਰ ਕੇਂਦਰ ਸਰਕਾਰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਜਿਹੜੀ ਆ, ਉਹ ਲਿਆ ਰਹੀ ਆ। ਇਸ ਕਰਕੇ ਉਸ ਬਿੱਲ ਦੇ ਵਿਰੋਧ ਵਿੱਚ ਵੀ ਕਿਸੇ ਵੀ ਹਾਲਤ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਆ, ਉਹ ਨਹੀਂ ਲੱਗਣ ਦਿੱਤੇ ਜਾਣਗੇ। ਬਿਜਲੀ ਲੋਕਾਂ ਦਾ ਅਦਾਰਾ ਵਾ ਤੇ ਲੋਕਾਂ ਦਾ ਅਦਾਰਾ ਰਹਿਣਾ ਚਾਹੀਦਾ ਵਾ। ਇਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਵੱਲੋਂ ਐਸਸੀ ਦੇ, ਚੀਫ ਦੇ ਤੇ ਐਕਸੀਅਨਾਂ ਦੇ ਧਰਨੇ ਰੱਖੇ ਗਏ ਆ ਤੇ ਜ਼ਿਲ੍ਹੇ ਕਪੂਰਥਲੇ ਵੱਲੋਂ ਐਸਸੀ ਕਪੂਰਥਲਾ ਦੇ ਅੱਜ ਧਰਨਾ ਦਿੱਤਾ ਜਾ ਰਿਹਾ। ਕਿਸੇ ਵੀ ਹਾਲਤ ਦੇ ਵਿੱਚ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ 'ਚ ਨਹੀਂ ਜਾਣ ਦਿੱਤਾ ਜਾਊਗਾ ਤੇ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿੱਤੇ ਜਾਣਗੇ। ਜਿਹੜੇ ਲੱਗੇ ਆ, ਉਹ ਲਾਹ ਕੇ ਜਮ੍ਹਾਂ ਕਰਵਾਏ ਆ, ਗਾਂਹ ਲੱਗਣ ਨਹੀਂ ਦਿਆਂਗੇ। ਕੁਛ ਅਸੀਂ ਇੱਥੇ ਲੈ ਕੇ ਆਏ ਆ। ਇਸ ਕਰਕੇ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਵੀ ਬਿਜਲੀ ਦੇ ਚਿੱਪ ਵਾਲੇ ਮੀਟਰਾਂ ਦੇ ਜਿਹੜੇ ਉਹ ਰੁਝਾਨ ਆਉਣੇ ਸ਼ੁਰੂ ਆ, ਯੂਪੀ ਦੇ ਵਿੱਚੋਂ, ਹੋਰ ਸਟੇਟਾਂ ਦੇ ਵਿੱਚੋਂ ਜਿਹੜੇ ਆ ਉਹ ਆ ਰਹੇ ਆ ਵੀ ਭਾਈ ਜਿੰਨਾ ਕੁ ਪੈਸੇ ਪਾਉਣੇ ਆ, ਓਨਾ ਕੁ ਮੀਟਰ ਚੱਲਦਾ ਵਾ, ਉਸ ਤੋਂ ਬਾਅਦ ਬਿਜਲੀ ਬੰਦ ਹੋ ਜਾਂਦੀ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਸ ਕਾਰਪੋਰੇਟ ਘਰਾਣੇ ਦੇ ਖਿਲਾਫ ਲੜਨਾ ਚਾਹੀਦਾ ਵਾ, ਆਪਣਾ ਬਿਜਲੀ ਬੋਰਡ ਦਾ ਅਦਾਰਾ ਬਚਾਉਣਾ ਚਾਹੀਦਾ। ਜਿਹੜੀਆਂ 85,000 ਅਸਾਮੀਆਂ ਖਾਲੀ ਆ, ਉਹਦੇ ਵਿੱਚ ਆਪਣੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਕਰਾਵਾਂਗੇ। ਇਸ ਵਾਸਤੇ ਕਾਰਪੋਰੇਟ ਭਜਾਓ, ਪੰਜਾਬ ਬਚਾਓ, ਲੜਦੇ ਲੋਕਾਂ ਦੀ ਜਿੱਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਇਹ ਵਿਸ਼ਾਲ ਧਰਨਾ ਕਿਸ ਵਾਸਤੇ ਲਾਇਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ ਜੀ। ਜੇ ਇਹ ਪੂਰਾ ਸੂਬੇ ਦੀ ਕਾਲ ਦੇ ਉੱਤੇ ਪੂਰੇ ਪੰਜਾਬ ਭਰ ਤੇ ਪੂਰੇ ਦੇਸ਼ ਦੇ ਵਿੱਚ ਇਹ ਧਰਨਾ ਲੱਗ ਜਾ ਰਿਹਾ ਕਿ ਜੋ ਕੇਂਦਰ ਤੇ ਪੰਜਾਬ ਸਰਕਾਰ ਰਲ ਕੇ ਕਾਰਪੋਰੇਟ ਲੋਕਾਂ ਨੂੰ ਸਾਡਾ ਬਿਜਲੀ ਅਦਾਰਾ ਵੇਚ ਰਹੇ ਆ। ਇਹ ਬਿਜਲੀ ਅਦਾਰਾ ਜਿਹੜਾ ਇਹ ਬਚਾਉਣ ਵਾਸਤੇ, ਮੁਲਾਜ਼ਮਾਂ ਦੀਆਂ ਨੌਕਰੀਆਂ ਬਚਾਉਣ ਵਾਸਤੇ ਤੇ ਗ੍ਰਿਡ ਬਚਾਉਣ ਵਾਸਤੇ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਧਰਨੇ ਲੱਗ ਰਹੇ ਆ। ਤੇ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਵੱਡ ਵਡੇਰਿਆਂ ਦੀ ਦਿੱਤੀ ਜ਼ਮੀਨ ਕਦੀ ਵੀ ਕਾਰਪੋਰੇਟ ਲੋਕਾਂ ਦੇ ਹੱਥ 'ਚ ਨਹੀਂ ਜਾਣ ਦਿਆਂਗੇ, ਕਿਉਂਕਿ ਜਿੰਨਾ ਚਿਰ ਸਾਹ ਓਨਾ ਚਿਰ ਲੜਾਂਗੇ। ਆਉਣ ਵਾਲਾ ਸਮਾਂ ਅਗਲੀਆਂ ਪੀੜ੍ਹੀਆਂ ਫੇਰ ਲੜਨਗੀਆਂ। ਇਸ ਕਰਕੇ ਜੋ ਕੇਂਦਰੀ ਬਿਜਲੀ ਮੰਤਰੀ ਆ ਤੇ ਕੇਂਦਰ ਦੀ ਕੈਬਨਿਟ ਸਰਕਾਰ ਆ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਬਿੱਲ ਵਾਪਸ ਲੈ ਜਾਓ। ਇਸ ਬਿੱਲ ਦੇ ਨਾਲ ਬਹੁਤ ਹਫੜਾ ਦਫੜੀ ਮਚਣੀ ਆ, ਕਿਉਂਕਿ ਗਰੀਬ ਲੋਕ ਕਦੀ ਵੀ ਬਿੱਲ ਨਹੀਂ ਤਾਰ ਸਕਣਗੇ। ਅਸੀਂ ਲਗਾਤਾਰ ਲੜਾਈ ਲੜਦੇ ਆਏ ਆ ਕਿ ਇਹ ਬਿਜਲੀ ਗ੍ਰਿਡ ਜਿਹੜੇ ਆ ਦਰਿਆਵਾਂ ਦੇ ਲਾਗੇ, ਨਹਿਰਾਂ ਦੇ ਰੋਹੀਆਂ ਦੇ ਲਾਗੇ ਤੇ ਬਿਜਲੀ ਸਸਤੀ ਦਿੱਤੀ ਜਾ ਸਕਦੀ ਆ, ਪਰ ਸਰਕਾਰ ਕਾਰਪੋਰੇਟ ਲੋਕਾਂ ਨੂੰ ਫਾਇਦਾ ਦੇਣ ਵਾਸਤੇ ਤੇ ਕਾਰਪੋਰੇਟ ਲੋਕਾਂ ਦੇ ਅੱਗੇ ਗੋਡਿਆਂ ਪਰਨੇ ਸਰਕਾਰ ਡਿੱਗੀ ਆ। ਤੇ ਅਸੀਂ ਕਹਿਣਾ ਚਾਹੁੰਦੇ, ਉੱਠ ਕੇ ਲੋਕਾਂ ਨੇ ਤੁਹਾਨੂੰ ਚੁਣ ਕੇ ਪੰਜਾਬ ਦੇ ਕੇਂਦਰ 'ਚ ਘੱਲਿਆ ਤੇ ਲੋਕਾਂ ਦੇ ਹੱਕਾਂ ਦੀ ਗੱਲ ਕਰੋ ਤੇ ਲੋਕਾਂ ਦੇ ਅਦਾਰੇ ਜਿਹੜੇ ਇਹ ਲਗਾਤਾਰ ਬਚਾਈਏ। ਜਿੰਨਾ ਚਿਰ ਇਹ ਸਰਕਾਰ ਵਾਪਸ ਨਹੀਂ ਜਾਂਦੀ, ਓਨਾ ਚਿਰ ਲਗਾਤਾਰ ਸੰਘਰਸ਼ ਜਾਰੀ ਰਹੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।